ਹਾਂਜੀ, ਇਹ ਨਾ ਆਪਾਂ ਭਿਓਏ ਸੀ, ਮਤਲਬ ਕਿ ਰੀਠੇ ਤੇ ਫਲੀਆਂ, ਸਿੱਕਾਕਾਈ ਦੀਆਂ ਫਲੀਆਂ, ਆਹ ਵਾਲੀਆਂ ਸਿੱਕਾਕਾਈ ਦੀਆਂ ਫਲੀਆਂ ਤੇ ਆਹ ਹੈਗੇ ਰੀਠੇ ਤੇ ਨਾਲ ਆਹ ਹੈਗਾ ਆਮਲਾ, ਆਹ ਜਿਹੜਾ ਆਹ ਆਮਲਾ ਹੈ, ਆਹ ਵਾਲਾ। ਤੇ ਇਹਦਾ ਆਪਾਂ ਨਾ ਘਰ ਵਿੱਚ ਹੀ ਕਰਾਂਗੇ ਸ਼ੈਂਪੂ ਤਿਆਰ। ਬਜ਼ਾਰੀ ਸ਼ੈਂਪੂ ਵਿੱਚ ਜਿਵੇਂ ਕੋਈ ਨਾ ਕੋਈ ਕੈਮੀਕਲ ਰਲਿਆ ਹੁੰਦਾ ਨਾ, ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਇਸ ਤਰ੍ਹਾਂ, ਇਹਦਾ ਪੂਰੀ ਤਰ੍ਹਾਂ ਨਾਲ ਜੂਸ ਕੱਢ ਲਾਂਗੇ। ਇਹਨੂੰ ਪੁਣ ਲਵਾਂਗੇ ਇੱਕ ਜੱਗ ਦੇ ਵਿੱਚ ਤੇ ਇਹ ਸਿੱਕਾਕਾਈ ਦੀਆਂ ਫਲੀਆਂ ਨੂੰ ਵੀ ਇਸ ਤਰ੍ਹਾਂ ਪੂਰੀ ਤਰ੍ਹਾਂ ਨਾਲ ਮਸਲ ਲੈਣਾ, ਇਹਨਾਂ ਦੇ ਬੀਜ ਬਾਹਰ ਕੱਢ ਲੈਣੇ। ਇਹ ਰੀਠਾ ਥੋੜ੍ਹਾ ਜਿਹਾ ਸਖਤ ਹੁੰਦਾ, ਇਹਨੂੰ ਆਪਾਂ ਨੂੰ ਇਸ ਤਰ੍ਹਾਂ ਕਰਕੇ ਨਾ ਸਾਰੇ ਇਹਨਾਂ ਦੇ ਜਿਹੜੇ ਬੀਜ ਆ ਉਹ ਬਾਹਰ ਕੱਢਣੇ ਪੈਣਗੇ। ਇਸ ਤਰ੍ਹਾਂ ਬੀਜ ਬਾਹਰ ਨਿਕਲ ਜਾਣਗੇ। ਆਹ ਦੇਖੋ, ਆਹ ਬੀਜ ਬਾਹਰ ਨਿਕਲ ਗਿਆ ਨਾ। ਇਸ ਤਰ੍ਹਾਂ ਆਪਾਂ, ਆਹ ਦੇਖੋ ਕਿੰਨੀ ਝੱਗ ਜਿਹੀ ਬਣਦੀ, ਆਹ ਦੇਖੋ, ਆਹ ਦੇਖੋ। ਤੇ ਇਸ ਤਰ੍ਹਾਂ ਆਪਾਂ ਇਹਨਾਂ ਸਾਰਿਆਂ ਨੂੰ ਬਾਹਰ ਕੱਢ ਲਾਂਗੇ ਬੀਜ। ਬਾਂਟੇ ਤਰ੍ਹਾਂ ਬੁੜਕ ਕੇ ਹੋ ਗਿਆ, ਕਿੰਨਾ ਗਿਆ। ਇਹਨਾਂ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਸਾਰਿਆਂ ਨੂੰ, ਇਹ ਕੱਢਣ ਵਿੱਚ ਥੋੜ੍ਹੀ ਦਿੱਕਤ ਆਉਂਦੀ ਜਿਵੇਂ, ਔਰ ਹੌਲੀ ਹੌਲੀ ਕਰਕੇ ਨਿਕਲ ਜਾਣਗੇ। ਇਹਨਾਂ ਨੂੰ ਥੋੜ੍ਹਾ ਮਸਲਣਾ ਪੈਂਦਾ। ਵੈਸੇ ਤਾਂ ਭਿੱਜੇ ਤਾਂ ਪੂਰੀ ਤਰ੍ਹਾਂ ਨਾਲ ਹੋਏ ਆ। ਆਹ ਦੇਖੋ। ਤੇ ਇਸੇ ਤਰ੍ਹਾਂ ਹੀ ਆਪਾਂ ਆਹ ਫਲੀਆਂ ਨੂੰ ਤੇ ਇਸੇ ਤਰ੍ਹਾਂ ਹੀ ਆਹ ਜਿਹੜਾ ਹੈਗਾ ਹੈ ਆਮਲਾ, ਸੁੱਕਾ ਆਮਲਾ, ਇਹਨੂੰ ਵੀ ਆਪਾਂ ਪੂਰੀ ਤਰ੍ਹਾਂ ਨਾਲ ਆਮਲੇ ਨੂੰ ਵੀ, ਤੇ ਫਿਰ ਆਪਾਂ ਇਹਦਾ ਬਣਾਵਾਂਗੇ ਸ਼ੈਂਪੂ। ਇਹ ਬਿਨਾਂ ਕੈਮੀਕਲ ਤੋਂ ਬਹੁਤ ਹੀ ਸੋਹਣਾ ਸ਼ੈਂਪੂ ਬਣੇਗਾ। ਤੇ ਇਹਨੂੰ ਘਰ ਦੇ ਵਿੱਚ ਆਪਾਂ ਕਰਦੇ ਹਾਂ ਤਿਆਰ। ਆਹ ਦੇਖੋ ਇਹਦੀ ਝੱਗ ਜਿਹੀ ਤੇ ਹੁਣ ਇਹਦੇ ਨਾਲ ਨਾ ਆਪਣੇ ਵਾਲਾਂ ਵਿੱਚ ਸਿੱਕਰੀ ਪੈਣੀ ਆ ਤੇ ਨਾ ਹੀ ਮਤਲਬ ਆਪਣੇ ਜਿਹੜੇ ਵਾਲ ਵਾ ਨਾ, ਜਿਵੇਂ ਆਹ ਕੁੜੀਆਂ ਕਰਵਾਉਂਦੀਆਂ ਨੇ ਸਟ੍ਰੇਟ, ਐਵੇਂ ਵਾਲ ਬਿਲਕੁਲ ਮੁਲਾਇਮ ਹੋ ਜਾਣਗੇ। ਕੁਛ ਵੀ ਆਪਾਂ ਨੂੰ ਕਰਵਾਉਣ ਦੀ ਲੋੜ ਨਹੀਂ ਪੈਣੀ। ਤੇ ਬਸ ਉਹ ਆਹੀ ਖੇਚਲ ਬਣਨੀ ਹੈ ਜਿਹੜੀ ਇਹਨੂੰ ਮਸਲਣ ਤੇ ਆ ਟਾਈਮ ਲੱਗਣਾ ਹੈ ਨਾ, ਉਹ ਟਾਈਮ ਲੱਗਣਾ, ਹੋਰ ਕੋਈ ਟਾਈਮ ਨਹੀਂ ਲੱਗਣਾ। ਤੇ ਇਹ ਘਰ ਵਿੱਚ ਬਹੁਤ ਹੀ ਵਧੀਆ ਸ਼ੈਂਪੂ ਤਿਆਰ ਹੋ ਜਾਏਗਾ।
ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਵਿੱਚ ਨਾ ਪੁਣ ਲਿਆ ਤੇ ਆ ਦੇਖੋ ਕਿੰਨੀ ਸੋਹਣੀ ਝੱਗ ਬਣ ਗਈ ਤੇ ਆਹ ਕਲਰ ਦੇਖੋ, ਇਹ ਬਹੁਤ ਹੀ ਸੋਹਣਾ। ਤੇ ਆਹ ਦੇਖੋ, ਆਪਾਂ ਸਾਰਾ ਨਾ ਇਹਨਾਂ ਦਾ ਇਹਨੂੰ ਐਨ ਛਾਨਣੀ ਦੇ ਵਿੱਚ, ਹਜੇ ਵੀ ਦੇਖੋ ਇਹਦੇ ਵਿੱਚ ਕਿੰਨੀ ਝੱਗ, ਮੈਂ ਬਹੁਤ ਨਿਚੋੜ ਨਿਚੋੜ ਕੇ ਕੱਢੀ ਆ। ਹਜੇ ਵੀ ਦੇਖੋ ਇਹਦੇ ਵਿੱਚ ਨਾ ਮਾੜੀ ਮਾੜੀ ਝੱਗ ਫਿਰ ਵੀ ਰਹਿ ਜਾਂਦੀ ਆ। ਇਹ ਪੌਣੀ ਛਾਨਣੀ ਇਹਦੇ ਪੌਣੀ ਦੇ ਵਿੱਚ ਥੱਲੇ ਚੱਲ ਜਾਏਗੀ। ਤੇ ਆਪਾਂ ਸਾਰੀਆਂ ਗਿਟਕਾਂ ਬਾਹਰ ਕੱਢ ਕੇ ਐ ਪੂਰੀ ਸਫਾਈ ਦੇ ਨਾਲ ਸ਼ੈਂਪੂ ਬਹੁਤ ਹੀ ਸੋਹਣਾ ਤਿਆਰ ਹੋਵੇਗਾ। ਸੋ ਤੁਹਾਨੂੰ ਇਹ ਅੱਗੇ ਦੱਸਦੇ ਹਾਂ ਕਿਸ ਤਰ੍ਹਾਂ ਬਣਨਾ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਮੈਨੂੰ ਹੌਸਲਾ ਮਿਲਦਾ ਰਹੇ ਤੇ ਮੈਂ ਤੁਹਾਡੇ ਨਾਲ ਨਵੀਂ ਤੋਂ ਨਵੀਂ ਕੋਈ ਮਤਲਬ ਕਿ ਟ੍ਰਿਕ ਲੈ ਕੇ ਤੇ ਹਾਜ਼ਰ ਹੁੰਦੀ ਰਵਾਂ। ਤੇ ਸੋ ਜ਼ਰੂਰ ਤੁਸੀਂ ਤੇ ਇਹ ਆਪਾਂ ਸ਼ੈਂਪੂ ਬਣਾ ਕੇ ਦਿਖਾਵਾਂਗੇ। ਧੰਨਵਾਦ ਜੀ ਸਾਰਿਆਂ ਦਾ।